ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ, ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਫਿੱਕਾ ਫਿੱਕਾ ਪਾਈ ਜਾਂਦਾ ਚੰਨ ਦਾ ਏ ਚਾਨਣਾ, ਸਮਿਆਂ ਦੇ ਬਾਦਸ਼ਾਹ ਨੂੰ ਸਮੇਂ ਹੀ ਪਛਾਣਨਾ। ਫਿੱਕਾ ਫਿੱਕਾ ਪਾਈ ਜਾਂਦਾ ਚੰਨ ਦਾ ਏ ਚਾਨਣਾ, ਸਮਿਆਂ ਦੇ ਬਾਦਸ਼ਾਹ ਨੂੰ ਸਮੇਂ ਹੀ ਪਛਾਣਨਾ। ਨੀ ਇਹ ਮੰਦ ਮੰਦ ਮੁਸਕਾਵੇ, ਇੱਕ ਉਂਗਲੀ ਉਠਾਵੇ। ਨੀ ਇਹ ਮੰਦ ਮੰਦ ਮੁਸਕਾਵੇ, ਇੱਕ ਉਂਗਲੀ ਉਠਾਵੇ। ਇਹ ਤਾਂ ਸਾਰਿਆਂ ਦਾ ਸਾਂਝਾ ਸਾਂਝੀਵਾਲ ਜੰਮਿਆ, ਸਾਰਿਆਂ ਦਾ ਸਾਂਝਾ ਸਾਂਝੀਵਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ, ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਜਾਪਦਾ ਹੈ ਇਹਦੇ ਕਦਮਾਂ ਨੇ ਨਹੀਂ ਰੁਕਣਾ, ਮੁੱਕਣਾ ਅਮੁੱਕ ਇਹਦੇ ਹੌਸਲੇ ਨਹੀਂ ਮੁੱਕਣਾ। ਜਾਪਦਾ ਹੈ ਇਹਦੇ ਕਦਮਾਂ ਨੇ ਨਹੀਂ ਓ ਰੁਕਣਾ, ਮੁੱਕਣਾ ਅਮੁੱਕ ਇਹਦੇ ਹੌਸਲੇ ਨਹੀਂ ਮੁੱਕਣਾ। ਨੀ ਇਹ ਸੁੱਤੀ ਕੌਮ ਨੂੰ ਜਗਾਉਣਾ, ਇਸੇ ਦੇਸ਼ ਨੂੰ ਬਚਾਉਣਾ। ਸੁੱਤੀ ਕੌਮ ਨੂੰ ਜਗਾਉਣਾ, ਇਸੇ ਦੇਸ਼ ਨੂੰ ਬਚਾਉਣਾ। ਇਹ ਯੋਧਿਆਂ ਚੋਂ ਯੋਧਾ ਬੇਮਿਸਾਲ ਜੰਮਿਆ, ਯੋਧਿਆਂ ਚ ਯੋਧਾ ਬੇਮਿਸਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ, ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਰੂਪ ਇਹਦਾ ਤੱਕ ਲੋ ਭੁਲਾ ਸਭ ਝੇੜੇ ਨੀ, ਜਨਮ ਮਰਨ ਵਾਲੇ ਮੁੱਕ ਜਾਣ ਗੇੜੇ ਨੀ। ਰੂਪ ਇਹਦਾ ਤੱਕ ਲੋ ਭੁਲਾ ਕੇ ਸਭ ਝੇੜੇ ਨੀ, ਜਨਮ ਮਰਨ ਵਾਲੇ ਮੁੱਕ ਜਾਣ ਗੇੜੇ ਨੀ। ਨੀ ਇਹਦੇ ਦਰਸ਼ਨ ਪਾਓ, ਇਹਦੇ ਸ਼ਗਨ ਮਨਾਓ, ਇਹਦੇ ਦਰਸ਼ਨ ਪਾਓ, ਇਹਦੇ ਸ਼ਗਨ ਮਨਾਓ। ਪੁੱਤ ਤੇਗ ਜੀ ਦਾ ਸਈਓ ਕਮਾਲ ਜੰਮਿਆ, ਤੇਗ ਜੀ ਦਾ ਸਈਓ ਕਮਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ, ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਫਿੱਕਾ ਫਿੱਕਾ ਪਾਈ ਜਾਂਦਾ ਚੰਨ ਦਾ ਏ ਚਾਨਣਾ, ਸਮਿਆਂ ਦੇ ਬਾਦਸ਼ਾਹ ਨੂੰ ਸਮੇਂ ਹੀ ਪਛਾਣਨਾ। ਫਿੱਕਾ ਫਿੱਕਾ ਪਾਈ ਜਾਂਦਾ ਚੰਨ ਦਾ ਏ ਚਾਨਣਾ, ਸਮਿਆਂ ਦੇ ਬਾਦਸ਼ਾਹ ਨੂੰ ਸਮੇਂ ਹੀ ਪਛਾਣਨਾ। ਨੀ ਇਹ ਮੰਦ ਮੰਦ ਮੁਸਕਾਵੇ, ਇੱਕ ਉਂਗਲੀ ਉਠਾਵੇ। ਨੀ ਇਹ ਮੰਦ ਮੰਦ ਮੁਸਕਾਵੇ, ਇੱਕ ਉਂਗਲੀ ਉਠਾਵੇ। ਇਹ ਤਾਂ ਸਾਰਿਆਂ ਦਾ ਸਾਂਝਾ ਸਾਂਝੀਵਾਲ ਜੰਮਿਆ, ਸਾਰਿਆਂ ਦਾ ਸਾਂਝਾ ਸਾਂਝੀਵਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ, ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ।
ਜਾਪਦਾ ਹੈ ਇਹਦੇ ਕਦਮਾਂ ਨੇ ਨਹੀਂ ਰੁਕਣਾ, ਮੁੱਕਣਾ ਅਮੁੱਕ ਇਹਦੇ ਹੌਸਲੇ ਨਹੀਂ ਮੁੱਕਣਾ। ਜਾਪਦਾ ਹੈ ਇਹਦੇ ਕਦਮਾਂ ਨੇ ਨਹੀਂ ਓ ਰੁਕਣਾ, ਮੁੱਕਣਾ ਅਮੁੱਕ ਇਹਦੇ ਹੌਸਲੇ ਨਹੀਂ ਮੁੱਕਣਾ। ਨੀ ਇਹ ਸੁੱਤੀ ਕੌਮ ਨੂੰ ਜਗਾਉਣਾ, ਇਸੇ ਦੇਸ਼ ਨੂੰ ਬਚਾਉਣਾ। ਸੁੱਤੀ ਕੌਮ ਨੂੰ ਜਗਾਉਣਾ, ਇਸੇ ਦੇਸ਼ ਨੂੰ ਬਚਾਉਣਾ। ਇਹ ਯੋਧਿਆਂ ਚੋਂ ਯੋਧਾ ਬੇਮਿਸਾਲ ਜੰਮਿਆ, ਯੋਧਿਆਂ ਚ ਯੋਧਾ ਬੇਮਿਸਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ, ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਰੂਪ ਇਹਦਾ ਤੱਕ ਲੋ ਭੁਲਾ ਸਭ ਝੇੜੇ ਨੀ, ਜਨਮ ਮਰਨ ਵਾਲੇ ਮੁੱਕ ਜਾਣ ਗੇੜੇ ਨੀ। ਰੂਪ ਇਹਦਾ ਤੱਕ ਲੋ ਭੁਲਾ ਕੇ ਸਭ ਝੇੜੇ ਨੀ, ਜਨਮ ਮਰਨ ਵਾਲੇ ਮੁੱਕ ਜਾਣ ਗੇੜੇ ਨੀ। ਨੀ ਇਹਦੇ ਦਰਸ਼ਨ ਪਾਓ, ਇਹਦੇ ਸ਼ਗਨ ਮਨਾਓ, ਇਹਦੇ ਦਰਸ਼ਨ ਪਾਓ, ਇਹਦੇ ਸ਼ਗਨ ਮਨਾਓ। ਪੁੱਤ ਤੇਗ ਜੀ ਦਾ ਸਈਓ ਕਮਾਲ ਜੰਮਿਆ, ਤੇਗ ਜੀ ਦਾ ਸਈਓ ਕਮਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ। ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ, ਗੁਜਰੀ ਦੀ ਕੁੱਖ ਚੋਂ ਗੋਪਾਲ ਜੰਮਿਆ। ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ, ਲਾਲ ਜੰਮਿਆ ਨੀ ਸੋਹਣਾ ਲਾਲ ਜੰਮਿਆ।